ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ 'ਚ। ਅੱਜ ਅਸੀਂ ਤੁਹਾਡੇ ਲਈ ਬਹੁਤ ਸਾਰੀਆਂ ਮਸ਼ੀਨਰੀਆਂ ਅਤੇ ਹੋਰ ਕਈ ਚੀਜ਼ਾਂ ਤੇ ਨਾਲ ਇੱਕ ਅੱਠ ਕਿੱਲੇ ਜ਼ਮੀਨ ਲੈ ਕੇ ਆਏ ਹਾਂ। ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖ ਲਿਓ, ਸਾਰੀ ਜਾਣਕਾਰੀ ਮਾਲਕਾਂ ਦੇ ਨੰਬਰ ਤੁਹਾਨੂੰ ਵੀਡੀਓ ਦੇ ਵਿੱਚ ਹੀ ਮਿਲਣਗੇ, ਵੀਡੀਓ ਦੇ ਨਾਲ ਬਣੇ ਰਹੋ। ਜੇ ਵੀਡੀਓ ਪਸੰਦ ਆਈ ਅੱਗੇ ਸ਼ੇਅਰ ਕਰ ਦਿਓ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ, ਸਭ ਤੋਂ ਪਹਿਲਾਂ ਆਈ ਆਪਣੇ ਕੋਲ ਥਾਰ ਗੱਡੀ। ਗੱਡੀ ਵਿਕਾਊ ਹੈ ਜੀ, ਦੋ ਹਜ਼ਾਰ ਅਠਾਰਾਂ ਉੱਨੀ ਮਾਡਲ ਹੈ, ਸੱਤ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਰੱਖੀ ਗਈ ਹੈ। ਗੱਡੀ ਪਹਿਲੇ ਨਾਂ ਹੈ, ਏਰੀਆ ਖੰਨਾ, ਕਾਗਜ਼ ਵਗੈਰਾ ਪੂਰੇ ਨੇ, ਸਾਫ਼ ਕੰਡੀਸ਼ਨ ਦੀ ਗੱਡੀ ਹੈ ਤੇ ਟਾਇਰ ਵੀ ਵਧੀਆ ਪਏ ਨੇ, ਇੰਜਨ ਗੇਅਰ ਦੀ ਵੀ ਓਕੇ ਹੈ। ਬਿਆਸੀ ਛੇ ਸੌ ਚੁਤਾਲੀ ਪੈਂਤੀ ਸੱਤ ਸੌ ਇਕਾਹਠ, ਬਿਆਸੀ ਛੇ ਸੌ ਚੁਤਾਲੀ ਪੈਂਤੀ ਸੱਤ ਸੌ ਇਕਾਹਠ, ਇਸ ਨੰਬਰ ਤੇ ਫੋਨ ਕਰਕੇ ਥਾਰ ਗੱਡੀ ਅਠਾਰਾਂ ਉੱਨੀ ਮਾਡਲ, ਪਹਿਲੇ ਨਾਂ, ਖੰਨੇ ਏਰੀਆ ਦੀ ਲੋਕੇਸ਼ਨ ਹੈ, ਸੱਤ ਲੱਖ ਅੱਸੀ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਇਸ ਗੱਡੀ ਨੂੰ ਖਰੀਦ ਸਕਦੇ ਹੋ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਜੀ, ਓਕੇ ਕੰਡੀਸ਼ਨ ਦੀ ਗੱਡੀ ਹੈ। ਏਰੀਆ ਜਲੰਧਰ ਤੋਂ ਜੀ ਸਵਿਫਟ ਗੱਡੀ ਆਈ ਹੈ, ਸਵਿਫਟ ਗੱਡੀ ਵਿਕਾਊ ਹੈ ਜੀ। ਗੱਡੀ ਦੋ ਹਜ਼ਾਰ ਪੰਦਰਾਂ ਮਾਡਲ ਹੈ, ਟਾਇਰ ਅਲਾਏ ਨਵੇਂ ਨੇ, ਦੋ ਲੱਖ ਸੱਤਰ ਹਜ਼ਾਰ ਰੁਪਏ ਗੱਡੀ ਦਾ ਰੇਟ ਰੱਖਿਆ ਗਿਆ। ਇਹ ਵੀ ਕਾਗਜ਼ ਵਗੈਰਾ ਪੂਰੇ ਨੇ, ਕੋਈ ਸਕ੍ਰੈਚ ਨਹੀਂ, ਕੋਈ ਐਕਸੀਡੈਂਟ ਨਹੀਂ, ਬਿਲਕੁਲ ਓਕੇ ਕੰਡੀਸ਼ਨ ਦੀ ਗੱਡੀ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਏਰੀਆ ਜਲੰਧਰ ਹੈ ਜੀ, ਦੋ ਸੱਤਰ ਰੇਟ ਰੱਖਿਆ ਗਿਆ, ਪੰਦਰਾਂ ਮਾਡਲ ਗੱਡੀ ਹੈ। ਚੁਰਾਨਵੇਂ ਛੇ ਸੌ ਛਿਆਲੀ ਬੱਤੀ ਛੇ ਸੌ ਇਕੱਤੀ, ਇਸ ਨੰਬਰ ਤੇ ਫੋਨ ਕਰਕੇ ਸਵਿਫਟ ਗੱਡੀ ਦੋ ਹਜ਼ਾਰ ਪੰਦਰਾਂ ਮਾਡਲ ਤੁਸੀਂ ਦੋ ਲੱਖ ਸੱਤਰ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਆਲੂ ਪੱਟਣ ਵਾਲੀ ਮਸ਼ੀਨ ਵਿਕਾਊ ਆ ਪਚਾਨਵੇਂ ਹਜ਼ਾਰ 'ਚ, ਸਾਫ਼ ਕੰਡੀਸ਼ਨ ਦੀ ਹੈ ਜੀ, ਬਹੁਤ ਸੋਹਣੀ ਹਾਲਤ ਦੀ ਪਈ ਹੈ, ਤੁਸੀਂ ਦੇਖ ਸਕਦੇ ਹੋ। ਆਲੂ ਪੱਟਣ ਵਾਲੀ ਮਸ਼ੀਨ ਵਿਕਾਊ ਆ ਪਚਾਨਵੇਂ ਹਜ਼ਾਰ 'ਚ, ਏਰੀਆ ਫਿਰੋਜ਼ਪੁਰ, ਅਠਾਨਵੇਂ ਇੱਕ ਸੌ ਚਾਲੀ ਜ਼ੀਰੋ ਪਚਵੰਜਾ ਬੱਤੀ, ਇਸ ਨੰਬਰ ਤੇ ਫੋਨ ਕਰਕੇ ਆਲੂ ਪੱਟਣ ਵਾਲੀ ਮਸ਼ੀਨ ਪਚਾਨਵੇਂ ਹਜ਼ਾਰ 'ਚ ਖਰੀਦ ਸਕਦੇ ਹੋ। ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਪਹੁੰਚ ਸਕੇ, ਹਰ ਇੱਕ ਦਿਨ ਨਵੀਂ ਵੀਡੀਓ ਜਿਹੜੀ ਤੁਹਾਨੂੰ ਦੇਖਣ ਨੂੰ ਮਿਲ ਸਕੇ। ਸਨ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਦੁੱਧ ਚਵਾਈ ਮਸ਼ੀਨ ਵਿਕਾਊ, ਸਿਰਫ ਇੱਕ ਚਵਾਈ ਕੀਤੀ ਹੈ ਜੀ, ਜਮਾਂ ਨਵੀਂ ਮਸ਼ੀਨ ਵਿਕਾਊ, ਦੁੱਧ ਚਵਾਈ ਇੱਕ ਚਵਾਈ ਹੀ ਕੀਤੀ ਹੈ। ਏਰੀਆ ਹੈਗਾ ਜੀ ਪਿੰਡ ਸੁਚੇਤਗੜ੍ਹ, ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ। ਰੇਟ ਹੈ ਜੀ ਬਾਈ ਹਜ਼ਾਰ। ਨੜਿਨਵੇਂ ਇੱਕ ਸੌ ਤਰਤਾਲੀ ਤਿਹੱਤਰ ਡਬਲ ਜ਼ੀਰੋ ਛੇ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਦੁੱਧ ਚਵਾਈ ਮਸ਼ੀਨ ਬਾਈ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਕੈਫੇ ਦਾ ਸਾਰਾ ਸਮਾਨ ਵਿਕਾਊ ਹੈ ਜੀ, ਕੈਫੇ ਦਾ ਸਾਰਾ ਸਮਾਨ ਵਿਕਾਊ ਹੈ ਜੀ। ਏਰੀਆ ਜੀ ਆਨੰਦਪੁਰ ਸਾਹਿਬ, ਰੇਟ ਹੈ ਜੀ ਸੱਤਰ ਹਜ਼ਾਰ, ਸੱਤਰ ਹਜ਼ਾਰ ਰੁਪਏ ਰੇਟ ਰੱਖੀਏ। ਕੈਫੇ ਦਾ ਸਾਰਾ ਸਮਾਨ ਸੇਲ ਕਰਨਾ ਹੈ, ਅਨੰਦਪੁਰ ਸਾਹਿਬ ਏਰੀਆ। ਪਚਾਨਵੇਂ ਨੌ ਸੌ ਅਠਾਈ ਪੱਚੀ ਸੱਤ ਸੌ ਤਿਹੱਤਰ, ਪਚਾਨਵੇਂ ਨੌ ਸੌ ਅਠਾਈ ਪੱਚੀ ਸੱਤ ਸੌ ਤਿਹੱਤਰ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਕੈਫੇ ਦਾ ਸਾਰਾ ਸਮਾਨ ਅਨੰਦਪੁਰ ਸਾਹਿਬ ਏਰੀਆ 'ਚ ਸੱਤਰ ਹਜ਼ਾਰ ਰੁਪਏ 'ਚ ਖਰੀਦ ਸਕਦੇ ਹੋ। ਸੋ ਅੱਜ ਦੀ ਵੀਡੀਓ ਨੂੰ ਬਹੁਤ ਬਹੁਤ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਤੁਹਾਡੇ ਕਰਕੇ ਸਮਾਨ ਜਲਦੀ ਸੇਲ ਹੋ ਸਕੇ।
ਅੱਠ ਕਿੱਲੇ ਜ਼ਮੀਨ ਵਿਕਾਊ ਹੈ, ਰੇਟ ਹੈ ਜੀ ਗਿਆਰਾਂ ਲੱਖ ਨੂੰ ਕਿੱਲਾ। ਅੱਠ ਕਿੱਲੇ ਜ਼ਮੀਨ ਵਿਕਾਊ ਆ, ਗਿਆਰਾਂ ਲੱਖ ਨੂੰ ਕਿੱਲਾ। ਏਰੀਆ ਮਨੂ ਮੱਛੀ, ਜ਼ਿਲ੍ਹਾ ਫਿਰੋਜ਼ਪੁਰ। ਏਰੀਆ ਮੱਖੂ, ਮੱਖੂ ਤੋਂ ਹੈਗਾ ਜੀ ਪੰਦਰਾਂ ਕਿਲੋਮੀਟਰ। ਏਰੀਆ ਹੈਗਾ ਜੀ ਪਿੰਡ ਮਨੂ ਮੱਛੀ, ਜ਼ਿਲ੍ਹਾ ਫਿਰੋਜ਼ਪੁਰ। ਏਰੀਆ ਹੈਗਾ ਮੱਖੂ, ਮੱਖੂ ਤੋਂ ਹੈਗਾ ਜੀ ਪੰਦਰਾਂ ਕਿਲੋਮੀਟਰ। ਮੰਡ ਏਰੀਏ ਦਾ ਵਾਹਣ ਹੈ ਇਹ। ਬਾਕੀ ਬਣਦੀ ਜਾਣਕਾਰੀ ਤੁਸੀਂ ਫੋਨ ਤੇ ਵੀ ਲੈ ਸਕਦੇ ਹੋ। ਸਾਡੇ ਕੋਲ ਜਿੰਨੀ ਜਾਣਕਾਰੀ ਹੁੰਦੀ ਹੈ ਜੀ, ਅਸੀਂ ਉਨੀ ਹੀ ਵੀਡੀਓ 'ਚ ਦੱਸ ਦੇ ਦਈਏ। ਮਾਲਕ ਵੀਰ ਦਾ ਨੰਬਰ ਤੁਸੀਂ ਨੋਟ ਕਰ ਲਓ, ਪਚਾਨਵੇਂ ਨੌ ਸੌ ਵੀਹ ਤੀਹ ਨੌ ਸੌ ਇਕਾਹਠ। ਜਿਨ੍ਹਾਂ ਨੇ ਅੱਠ ਕਿੱਲੇ ਜ਼ਮੀਨ ਖਰੀਦਣੀ ਹੈ ਜੀ ਫਿਰੋਜ਼ਪੁਰ ਏਰੀਏ ਦੀ ਗਿਆਰਾਂ ਲੱਖ ਨੂੰ ਕਿੱਲਾ, ਉਹ ਆਹ ਵਾਲਾ ਨੰਬਰ ਨੋਟ ਕਰ ਲੈਣ, ਪਚਾਨਵੇਂ ਨੌ ਸੌ ਵੀਹ ਤੀਹ ਨੌ ਸੌ ਇਕਾਹਠ, ਪਚਾਨਵੇਂ ਨੌ ਸੌ ਵੀਹ ਤੀਹ ਨੌ ਸੌ ਇਕਾਹਠ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਅੱਠ ਕਿੱਲੇ ਜ਼ਮੀਨ ਗਿਆਰਾਂ ਲੱਖ ਨੂੰ ਕਿੱਲਾ ਫਿਰੋਜ਼ਪੁਰ ਏਰੀਏ ਦਾ ਵਾਹਣ ਖਰੀਦ ਸਕਦੇ ਹੋ। ਇਹ ਨੰਬਰ ਅਸੀਂ ਵਾਰ-ਵਾਰ ਇਸ ਕਰਕੇ ਦੱਸ ਰਹੇ ਹਾਂ ਜੀ, ਕਈ ਭੈਣ ਭਰਾ ਸਾਡਾ ਚੈਨਲ ਦਾ WhatsApp number video ਦੇ ਵਿੱਚ ਹਮੇਸ਼ਾ ਚੱਲਦਾ ਤਾਂ ਉਸ ਤੇ ਕਾਲ ਕਰਦੇ ਨੇ ਕਿ ਤੁਹਾਡੇ ਕੋਲ ਜ਼ਮੀਨ ਵਿਕਾਊ ਆ, ਤਾਂ ਤੁਸੀਂ ਇਹ ਨੰਬਰ ਤੇ ਹੀ ਕਾਲ ਕਰਨੀ ਹੈ ਜਿਹੜਾ ਤੁਹਾਨੂੰ ਦੱਸਿਆ ਜੀ, ਵੀਡੀਓ ਦੇ ਵਿੱਚ ਦਿੱਤਾ ਵੀ ਹੁੰਦਾ। ਤਾਂ ਵਾਲੀ ਸਾਈਡ ਜਿੱਥੇ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ WhatsApp number channel ਦਾ ਦਿੱਤਾ ਹੁੰਦਾ, ਉਹਦੇ ਥਾਂ ਵਾਲੀ ਸਾਈਡ ਸਾਰੀ ਜਾਣਕਾਰੀ ਦੇ ਨਾਲ ਮਾਲਕ ਦੇ ਨੰਬਰ ਹੁੰਦੇ ਨੇ, ਉੱਥੇ ਚੈੱਕ ਕਰਿਆ ਕਰੋ ਜੀ। ਐਡ ਕਰਵਾਉਣ ਦੇ ਲਈ ਸਾਡਾ WhatsApp number video ਦੇ ਵਿੱਚ ਹਮੇਸ਼ਾ ਚੱਲਦਾ ਰਹਿੰਦਾ। ਇਸ ਨੰਬਰ ਤੇ ਕਿਸੇ ਵੀ ਤਰ੍ਹਾਂ ਦੀ ਤੁਸੀਂ ਪ੍ਰਾਪਰਟੀ ਵੇਚਣੀ ਹੈ, ਕੋਈ ਮਸ਼ੀਨਰੀਆਂ ਨੇ, ਕੋਈ ਤੁਸੀਂ ਬਿਜ਼ਨਸ ਕਰ ਰਹੇ ਹੋ, ਕੋਈ ਫੈਕਟਰੀ ਹੈ, ਪੈਟਰੋਲ ਪੰਪ ਹੈ, ਤੁਸੀਂ ਅੱਗੇ ਵਧਾਉਣਾ ਚਾਹੁੰਦੇ ਹੋ, ਤੁਹਾਡਾ ਬਿਜ਼ਨਸ ਹੈ, ਤਾਂ ਤੁਸੀਂ ਸਾਨੂੰ ਇਸ ਨੰਬਰ ਤੇ WhatsApp ਰਾਹੀਂ ਦੱਸ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਹੈ ਜਿਹੜੀ ਚੈਨਲ ਦੇ ਉੱਤੇ ਚਲਾ ਦਿੱਤੀ ਜਾਊਗੀ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਚੈਨਲ ਨਾਲ ਜੁੜਨ ਦੇ ਲਈ, ਸਪੋਰਟ ਕਰਨ ਦੇ ਲਈ। ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ ਜਿਹੜੇ ਭੈਣ ਭਰਾ ਸਪੋਰਟ ਕਰਦੇ ਨੇ, ਬਹੁਤ ਸੋਹਣੇ ਕਮੈਂਟ ਕਰਦੇ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਉਮੀਦ ਹੈ ਤੁਸੀਂ ਅੱਗੇ ਤੋਂ ਐਦਾਂ ਹੀ ਸਪੋਰਟ ਕਰੋਗੇ। ਤੁਹਾਡਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਟਰੈਕਟਰ ਮੇਲਾ ਚੈਨਲ, ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ। ਤੁਹਾਡੇ ਸ਼ੇਅਰ ਕਰਨ ਦੇ ਨਾਲ ਕਈ ਭੈਣ ਭਰਾਵਾਂ ਦੀਆਂ ਚੀਜ਼ਾਂ ਸੇਲ ਹੋ ਸਕਦੀਆਂ ਨੇ, ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਬਣੇ ਰਹੋ ਤੁਸੀਂ ਆਪਣੇ ਚੈਨਲ ਟਰੈਕਟਰ ਮੇਲਾ ਦੇ ਨਾਲ। ਇਸੇ ਤਰ੍ਹਾਂ ਜਲਦੀ ਹੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।